ਰਹਿੰਦਾ Vapari YouTube channel ਤੇ। ਤਰੀਕ ਬਈ ਜਿਹੜੀ ਅੱਜ ਹੋ ਗਈ ਬਾਈ ਦਸੰਬਰ ਦੋ ਹਜ਼ਾਰ ਪੱਚੀ। ਕੋਟਕਪੂਰੇ ਆਏ ਆ ਬਈ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਸਾਢੇ ਸੱਤ ਵੱਜ ਚੁੱਕੇ ਆ ਤੇ ਟਾਈਮ ਦੀ ਗੱਲ ਕਰੀਏ ਬਈ ਸਾਢੇ ਸੱਤ ਹੋ ਚੁੱਕੇ ਆ ਤੇ ਸਾਢੇ ਸੱਤ ਵੀ ਪੂਰੇ ਬੋਲੀ ਸ਼ੁਰੂ ਹੋ ਜਾਂਦੀ ਹੈ। ਤੇ ਰੇਟ ਬਈ ਕੱਲ੍ਹ ਦਾ ਜਿਹੜਾ ਲੱਗਿਆ ਸੀਗਾ ਪੰਜ ਸੌ ਰੁਪਏ ਤੱਕ, ਜਿਹੜੀ ਲਾਸਟ ਤੇ ਇੱਕ ਟਰਾਲੀ ਗਈ ਸੀ, ਮਗਰੋਂ ਆਈ ਸੀ ਬਈ ਇਹ ਦੋ ਕੁ ਮਿੰਟ। ਤੇ ਆਮ ਬਈ ਜਿਹੜਾ ਰੇਟ ਆ ਚਾਰ ਸੌ ਨੱਬੇ ਰੁਪਏ ਕੱਲ੍ਹ ਟੌਪ ਦਾ ਰੇਟ ਰਿਹਾ ਸੀ ਬੋਲੀ ਤੇ, ਤੇ ਪਰ ਮਗਰੋਂ ਇੱਕ ਟਰਾਲੀ ਵੀ ਜਿਹੜੀ ਪੰਜ ਸੌ ਨੂੰ ਗਈ ਸੀਗੀ। ਬਾਕੀ ਅੱਜ ਦਾ ਜਿਹੜਾ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਹਰੇ ਚਾਰੇ ਦਾ ਰੇਟ ਵੀ ਉਹੀ ਜਿਹੜਾ ਗਿਆ ਸੀਗਾ ਦੋ ਸਾਢੇ ਤਿੰਨ ਸੌ ਰੁਪਏ ਤੱਕ ਕੱਲ੍ਹ ਹਰੇ ਚਾਰੇ ਦਾ ਰੇਟ ਰੇਟ ਗਿਆ ਸੀਗਾ। ਤੇ ਸਵੇਰੇ ਬਈ ਜਿਹੜੀ ਬੋਲੀ ਸ਼ੁਰੂ ਹੁੰਦੀ ਹੈ ਹਰੇ ਚਾਰੇ ਦੀ ਗਿਆਰਾਂ ਵਜੇ, ਤੇ ਤੂੜੀ ਦੀ ਬਈ ਜਿਹੜੀ ਬੋਲੀ ਹੁੰਦੀ ਹੈ ਸਵੇਰੇ ਸਾਢੇ ਸੱਤ ਵਜੇ। ਬਾਕੀ ਬਈ ਦੇਖਦੇ ਹਾਂ ਅੱਜ ਦਾ ਕੀ ਰੇਟ ਜਾਣ ਵਾਲਾ।
ਕੱਚੀ ਤੂੜੀ ਬੋਲੋ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਸੱਠ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ,
ਦਰਜੀਆਂ ਦਾ ਪੱਠਾ ਜਾਏਗਾ ਬਾਈ, ਦਰਜੀਆਂ ਦਾ ਪੱਠਾ ਜਾ ਆ ਨਹਿਰ ਦੇ ਨਾਲ ਹੀ ਆ।
ਚਾਰ ਸੌ ਪੰਦਰਾਂ, ਚਾਰ ਸੌ ਪੰਦਰਾਂ। ਬੋਲੋ ਲੈਣੀ ਆ। ਵੀਹ ਰੁਪਏ, ਚਾਰ ਸੌ ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਪੰਤਾਲੀ, ਚਾਰ ਸੌ ਪੰਤਾਲੀ। ਇੱਧਰ ਬੋਲਾਂ ਬਾਈ ਕਿਨੇ?
ਕਰ ਫਿਰ
ਸਾਢੇ ਚਾਰ ਸੌ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ।
ਬੋਲਦਾ ਨਹੀਂ।
ਇੱਧਰ ਆ ਬਾਈ, ਚਾਰ ਸੌ ਪਝੱਤਰ ਰੁਪਏ।
ਲੋ ਵੀ ਪਹਿਲੀ ਟਰਾਲੀ ਲੱਗੀ ਚਾਰ ਸੌ ਪਝੱਤਰ ਰੁਪਏ ਤੇ ਆਹ ਵੀ ਤੂੜੀ ਹੈ। ਤੇ ਬਾਕੀ ਅੱਗੇ ਦੇਖਾਂਗੇ ਬਈ।
ਪੰਜਾਹ ਰੁਪਏ ਦੇ ਇਹ ਨੰਬਰ
ਸਬਸਕ੍ਰਾਈਬ ਜ਼ਰੂਰ ਕਰਿਓ।
ਝੋਨੇ ਚ ਨਹੀਂ ਪਤਾ ਲੱਗਦਾ।
ਉਹਨੇ
ਅੰਦਰ ਦੀ ਬਾਹਰ ਦੀ?
ਅੰਦਰਲੀ ਆ ਬਾਈ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ, ਚਾਰ ਸੌ ਪਚਵੰਜਾ।
ਲੋ ਵੀ ਅੰਦਰ ਦੀ ਤੂੜੀ ਲੱਗੀ ਹੈ ਚਾਰ ਸੌ ਪਚਵੰਜਾ ਰੁਪਈਏ।
ਕਿਹਦੀ ਹੈ ਬਈ?
ਤਰੀਕ ਅੱਜ ਹੋ ਗਈ ਬਾਈ ਦਸੰਬਰ ਦੋ ਹਜ਼ਾਰ ਪੱਚੀ।
ਦੋ ਸੌ ਰੁਪਇਆ ਕਿਰਾਇਆ ਬਾਈ ਲਿਖੀ।
ਦੋ ਸੌ ਕਿਰਾਇਆ ਲੈ ਲਈ ਬਾਈ, ਦੋ ਸੌ ਕਿਰਾਇਆ।
ਖਾਲੀ ਚਲੀ ਤੇਰੀ ਬਾਈ?
ਨਹੀਂ,
ਖਾਲੀ ਚਲਾ ਕੇ ਪੈਸੇ ਇੱਥੇ ਦੇਣੇ ਪੈਣਗੇ।
ਕੋਈ ਨੀ, ਕੋਈ ਨੀ। ਦੋ ਸੌ ਰੁਪਏ ਤੇਲ ਖਰਚਾ ਦੇਵਾਂਗੇ।
ਤੇਲ ਖਰਚਾ ਪਿਆ।
ਠੀਕ ਹੈ, ਠੀਕ ਹੈ।
ਬੋਲੇ ਕਿੱਥੇ ਆ?
ਆਪ ਇੱਧਰ ਚੱਲ ਮਨੀ ਉਧਰ ਹੀ ਆ।
ਬਾਹਰ ਦੀ ਅੰਦਰ ਦੀ?
ਨਾ ਬਈ।
ਤੂੜੀ ਬਾਹਰ ਦੀ ਆ ਬਈ, ਇਹਦੇ ਨਾਲ ਦੀ ਬੋਲੋ। ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ,
ਚਾਰ ਸੌ ਕਰ ਦੇ।
ਚਾਰ ਸੌ ਪੰਜ ਹੈ, ਚਾਰ ਸੌ ਤੀਹ, ਪੈਂਤੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ, ਸਾਢੇ ਚਾਰ ਸੌ ਬੱਤੀ।
ਤੀਹ ਤੀਹ ਚਾਰ ਪੰਤਾਲੀ।
ਲੋ ਵੀ ਸਾਢੇ ਚਾਰ ਸੌ ਰੁਪਏ ਲੱਗੀ ਇਹ। ਬਾਕੀ ਅੱਗੇ ਦੇਖਾਂਗੇ ਵੀ ਕੀ ਰੇਟ ਜਿਹੜਾ ਇਹਦਾ। ਬਾਹਰ ਦੀ ਬਈ ਤੂੜੀ ਸੀ, ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਆਹ ਤੂੜੀ
ਬੰਦਾ ਚਾਹੀਦਾ।
ਹਾਂ ਬਈ, ਵਾਟਰ ਬਾਕਸ ਕੋਲੇ।
ਹਾਂ, ਨਹੀਂ ਬਾਈ,
ਚੜ੍ਹ ਜਾ ਇੱਥੋਂ ਦੀ।
ਇੱਥੋਂ ਲਾ ਦੇ ਰੁੱਕ।
ਉਹ ਇੱਥੇ ਮੈਨੂੰ ਆਉਣਾ ਪਊ ਯਾਰ ਉੱਥੇ।
ਅੰਦਰ ਦੀ ਆ।
ਖਾਲੀ ਹੈਗੀ ਆ।
ਅੰਦਰ ਦੀ, ਅੰਦਰ ਦੀ। ਇਹ ਤਾਂ ਮਾੜਾ ਮੋਟਾ ਕੰਧ ਨਾ ਹੋ ਜੂਗੀ ਅੰਦਰ।
ਆ ਤੂੰ ਬੋਲੋ ਬਾਈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਪੰਜ, ਪੱਚੀ, ਪੈਂਤੀ, ਪੈਂਤੀ,
ਚਾਰ ਸੌ ਕਰ ਦੇ। ਤੀਹ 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 ਅੰਦਰਲੀ ਹੈ।
ਅੰਦਰ ਦੀ ਬਈ, ਅੰਦਰ ਦੀ।
ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਹਾਂਜੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ, ਪੰਜ ਸੌ ਪੰਜ।
ਚਾਲੀ।
ਲੋ ਵੀ ਪੰਜ ਸੌ ਤੇ ਪੰਜ ਰੁਪਏ ਵੀ ਲੱਗੀ ਇਹ। ਬਾਕੀ ਵੀ ਅਗਲੀ ਟਰਾਲੀ ਚੈੱਕ ਕਰੋ, ਤੂੜੀ ਇਹ ਵੀ ਅੰਦਰ ਦੀ ਲੱਗਦੀ ਹੈ।
ਕਿਹਦੀ ਆ ਬਾਈ? ਬਾਹਰ ਦੀ ਅੱਛਾ ਬਾਈ, ਬਾਹਰ ਦੀ ਤੂੜੀ ਆਈ ਮਾੜੀ ਮੋਟੀ ਆ ਸਕਦੀ ਵਿੱਚੋਂ। ਬੋਲੋ। ਚਾਰ ਸੌ ਰੁਪਇਆ ਯਾਰ, ਚਾਰ ਸੌ, ਚਾਰ ਸੌ, ਚਾਰ ਸੌ ਹਾਂਜੀ। ਪੰਜ, ਦਸ, ਵੀਹ, ਤੀਹ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨਾ? ਸਾਢੇ ਚਾਰ ਸੌ ਬੋਲਦਾ ਕੋਈ? ਸਾਢੇ ਚਾਰ ਸੌ ਕਿਲੋ।
ਲਓ ਵੀ ਸਾਢੇ ਚਾਰ ਸੌ ਰੁਪਏ ਲੱਗੀ ਆ ਤੂੜੀ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਤੂੜੀ ਆ ਬਈ, ਤੇ ਬਾਕੀ ਅੱਗੇ ਦੇਖਦੇ ਆ।
ਆਪਣਾ ਬੰਦਾ
ਲਓ ਵੀ ਕਰੋ ਅਗਲੀ ਤੂੜੀ ਚੈੱਕ ਤੇ ਦੇਖਾਂਗੇ ਵੀ ਇਹਦਾ ਕੀ ਰੇਟ ਜਾਂਦਾ।
ਦੇਖੀ ਵੀ
ਲੈ ਕੇ ਨਾਂਗਾ ਦੇ।
ਕਿਹਦੀ ਆ ਬਾਈ? ਅੰਦਰ ਦੀ ਹੈ, ਅੰਦਰ ਦੀ। ਬੋਲੋ। ਚਾਰ ਸੌ, ਚਾਰ ਸੌ ਹੈ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਰੁਪਏ, ਸੱਤਰ ਰੁਪਏ, ਚਾਰ ਸੌ ਸੱਤਰ ਬੋਲਾਂਗੇ ਨਾ?
ਸੱਤਰ ਕਰ।
ਚਾਰ ਸੌ ਸੱਤਰ ਬਾਈ ਕਿਲੋ।
ਲਓ ਵੀ ਚਾਰ ਸੌ ਤੇ ਸੱਤਰ ਰੁਪਏ ਦਾ ਰੇਟ ਲੱਗਿਆ। ਬਾਕੀ ਅੱਗੇ ਦੇਖਦੇ ਆ, ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਈ। ਇਹ ਆਹ ਤੂੜੀ ਆ ਵੀ ਜਿਹੜੀ ਚਾਰ ਸੌ ਸੱਤਰ ਰੁਪਏ ਲੱਗੀ ਆ ਹੁਣ।
ਅੰਦਰ ਦੀ, ਬਾਹਰ ਦੀ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਆ ਯਾਰ ਦੇ।
ਬੋਲੋ ਬਾਈ। ਸਾਢੇ ਤਿੰਨ ਸੌ ਰੁਪਇਆ ਆਇਆ ਨੇੜੇ ਭਲਾ, ਸਾਢੇ ਚਾਰ ਸੌ ਕਰ ਮੇਰੇ ਮੂੰਹ ਕੀ ਹੈ। ਚਾਰ ਸੌ ਪੰਜ, ਤੀਹ, ਚਾਰ ਸੌ ਤੀਹ ਬੋਲਾਂਗੇ ਨਾ?
ਚਾਰ ਸੌ ਤੇ ਤੀਹ ਰੁਪਏ ਦੀ ਲੱਗੀ ਹੈ।
ਤੂੰ ਨਾ ਰੱਜਿਆ ਕਿਤੇ, ਤੂੰ ਨਾ ਰੱਜਿਆ ਉੱਥੇ ਜਾ ਕੇ।
ਉਹੀ ਰੌਲਾ ਦਾ ਆਹੀ।
ਤੈਨੂੰ ਕਿੰਨੇ ਰੀ ਸਮਝਾਇਆ ਤੂੰ ਉੱਥੇ ਘਰ ਮੈਨੂੰ ਆਪੇ ਜਾਏਗਾ ਆ ਬਈ।
ਜਾ ਯਾਰ।
ਘਰੇ ਜਾ ਕੇ ਦੇ
ਹੈਂ?
ਤੂੰ ਕਹਿੰਦਾ ਬੁੜਾ ਬੋਲਿਆ ਨਹੀਂ ਗਾ।
ਆ ਗਈ, ਕੋਈ ਗੱਲ ਨਹੀਂ। ਕਿਹਦੀ ਆ ਬਾਈ ਟਰਾਲੀ? ਕਿਹਦੀ ਆ
ਇੱਥੇ ਨਾਲ ਗਏ
ਮੁਕਤਸਰ ਰੋਡ ਦੇ ਨੇੜੇ
ਬਾਈ? ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਏ ਥੋੜੇ ਯਾਰ, ਕੱਲ ਪੰਜ ਸੌ ਵੀ ਗਏ ਬਾਅਦ ਚ।
ਹਲੋ, ਪੂਰਾ ਹੀ ਹੈ। ਇੱਥੇ ਚਲਾ ਲਈਏ ਤੇ ਤੁਲਿਆ ਕੰਡਾ।
ਅੱਛਾ, ਇਹ ਕੱਲ ਲਈ ਹੈ।
ਹਾਂ
ਹਾਂ, ਹੈਗੀ ਹੈ।
ਸਰਾਂ ਵਾਲੇ।
ਹਾਂਜੀ, ਬੋਲੋ।
ਆਹਾ, ਹੈਗੀ ਹੈ।
ਚੱਲ ਯਾਰ, ਤੂੰ ਤਾਂ ਮਾੜੀ ਜਾਂਦਾ ਰਿਹਾ ਯਾਰ, ਅੱਜ ਤਾਂ ਚੰਗੀ ਆ। ਹਾਂ ਡੱਡੇ,
ਬਾਹਰਲੀ ਤੂੜੀ ਆ।
ਹਾਂ ਇਹ ਅੰਦਰ ਦੀ ਰੰਗ ਹੈ ਜਾ।
ਦੋ ਸੌ ਰੱਖ।
ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ
ਢਾਈ ਸੌ ਦੇ ਦੇ ਯਾਰ।
ਬੋਲਣਾ ਬਾਈ ਜੀ ਨਾ।
ਉਹ ਕੋਈ ਨਹੀਂ, ਉਹ ਗਰੀਬ।
ਬਾਈ ਜੀ ਦੋ ਸੌ ਰੁਪਏ ਨਹੀਂ ਵੇਚਣੀ।
ਲਓ ਵੀ ਦੋ ਸੌ ਰੁਪਏ ਲੱਗੀ ਸੀ ਬਈ ਤੂੜੀ, ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਆਹ ਤੂੜੀ ਸੀ ਵੀ ਦੋ ਸੌ।
ਕੱਲ ਹੀ ਖਾ ਗਿਆ ਕੀੜਾ ਵੀ ਉਹੀ ਲੱਗਦੀ ਆ। ਇਹ ਕਿਹਦੀ ਆ ਬਾਈ?
ਹੈ ਅੰਦਰਲੀ ਪਰ ਆਈ ਆ, ਪਰ
ਅੰਦਰਲੀ ਆ ਜੀ,
ਹੈਂ?
ਕੇਵਲਾ ਆਈ ਨਿਕਲੂ, ਆਈ ਨਿਕਲੂਗੀ ਸਾਰੀ ਭਰਾਵਾ ਇਹ।
ਹੈ ਅੰਦਰਲੀ ਪਰ ਹੈ ਇਸ ਤਰ੍ਹਾਂ ਹੀ ਹੈ। ਤੇ ਉਹਦੇ ਕਰ ਝੂਠ ਮਾਰ ਕੇ ਤੁਹਾਡੇ ਕੋਲ
ਜਿਹੜੀ ਹੈਗੀ ਆਈ ਨਿਕਲਣੀ ਸਾਰੀ। ਉਹ ਕੜੇ ਪੇਕੜੋ ਪਾਹੇ ਨਹੀਂ ਗਿੱਲੀ ਗੁੱਲੀ ਦਾ।
ਹਾਂ ਡੱਡੇ,
ਉਹ ਸੁੱਕੀ ਆ ਬਸ ਜਿਹੜੀ ਗੱਲ ਆ।
ਡੇਢ ਸੌ ਰੱਖ।
ਡੇਢ ਸੌ, ਡੇਢ ਸੌ, ਚਾਰ ਸੌ ਤੋਂ ਹੁਣ ਦੋ ਸੌ ਦਾ,
ਰੱਖ ਦੋ ਸੌ ਚਾਹੀਦਾ।
ਦੋ ਸੌ ਰੁਪਿਆ, ਦੋ ਸੌ ਬੋਲਾਂ ਬਾਈ ਜੀ ਨਾ। ਪੰਜ, ਪੰਦਰਾਂ, ਵੀਹ, ਢਾਈ ਸੌ, ਪਚਵੰਜਾ, ਦੋ ਸੌ ਸੱਤਰ।
ਪੰਦਰਾਂ, ਢਾਈ ਸੌ, ਦੋ ਸੌ ਸੱਤਰ।
ਹਾਂ ਬਈ, ਦੋ ਸੌ ਸੱਤਰ ਬੋਲਾਂਗੇ ਨਾ। ਦੋ ਸੌ ਸੱਤਰ ਰੁਪਏ ਬਾਈ।
ਲਓ ਵੀ ਦੋ ਸੌ ਦੇ ਸੱਤਰ ਰੁਪਏ ਲੱਗੀ ਆ ਬਈ। ਆਹ ਟਰਾਲੀ ਆ ਤੂੜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਅੱਗੇ ਦੇਖਦੇ ਆ ਬਈ।
ਬੰਦਾ ਲੈ ਚੱਲ ਨਾਲ। ਕਿੰਨੀ ਕੁ ਹੋਊਗੀ?
ਬੰਦਾ ਆਹ ਹੀ ਲੈ ਜਾ ਇਹਨੂੰ ਆ ਵੀ ਰੱਖ ਜਾਂਦਾ।
ਹਾਂਜੀ,
ਕਿੰਨੀ ਹੋ ਗਈ?
ਦਸ ਹੀ ਦਸ
ਕੁਇੰਟਲ ਹੋ ਗਈ ਨਹੀਂ ਖਣਾ।
ਅੱਠ ਕੁਇੰਟਲ ਹੋਣੀ ਹੈ ਯਾਰ ਸਾਰੀ। ਰਾਹ ਆਉਣਾ ਚੱਲਦਾ ਮੈਂ ਨਾਲ ਕਿੰਨੇ ਦੇਣਾ?
ਚਾਰ, ਸਾਢੇ ਚਾਰ ਸੌ।
ਜਿੰਨੇ ਦਿੰਦੇ ਸਾਰੇ ਉਹਨੇ ਤੋਲਦੇ ਨਹੀਂ, ਹੋਰ ਕਿੰਨੇ
ਜਮਾ ਮਾੜੀ ਆ ਵੀ ਢਾਈ ਦੋ ਸੌ ਸੱਤਰ ਰੁਪਏ ਜਮਾ ਮਾੜੀ
ਢਾਈ ਸੌ।
ਘਰ ਜਾਣਦਾ ਇਹਦਾ ਤੂੰ?
ਚੱਲ ਢਾਈ ਸੌ ਦੇ ਦੇ
ਘਰ
ਕਿਉਂ ਜੱਜ?
ਚੱਲ।
ਦੇਖਿਆ ਮੇਰਾ? ਪੰਡਤਾਂ ਦੇ ਕੋਠੇ ਤੇ, ਪੰਡਤਾਂ ਦੇ ਕੋਠੇ ਤੇ।
ਘਰ ਨਹੀਂ ਮੈਂ ਵੇਖਿਆ ਗਾ, ਮੈਂ ਨਹੀਂ ਵੇਖਿਆ ਉੱਥੇ ਚੱਲ ਵੜਦੇ
ਬਈ।
ਵਾਟਰ ਬਾਕਸ ਦੇਖਿਆ?
ਉਧਰ ਨੂੰ ਅਸੀਂ।
ਪੰਜਾਹ ਰੁਪਏ ਦੇ ਦਿੱਤੇ।
ਹਾਂ ਹਾਂ।
ਕਿਹੜੇ ਪਿੰਡ ਤੋਂ
ਬਾਈ ਨੂੰ ਦੇ ਦੇਣਾ, ਉੱਥੇ ਘਰੇ ਦੇਊਂਗਾ।
ਪੰਡਤਾਂ ਦੇ ਕੋਠੇ ਨਹੀਂ ਯਾਰ, ਹਰੀਨੋ ਟੈਂਕੀ ਪਾਣੀ ਵਾਲੀ, ਉਦੋਂ ਗਾਂਹ ਜਾਏਗਾ ਤੇ ਇਸ ਹੱਥ ਨਾਲ ਹੀ ਹੈ।
ਹਰੀਨੌ ਰੋਡ ਤੇ ਫਾਟਕ ਟੱਪ ਕੇ
ਆ ਨੰਬਰ ਲਿਖਾ ਦੇ ਬਾਈ।
ਇੱਕ ਤਾਂ ਹਰੀ ਨਾਲ ਲੰਘ ਜਾਂਦਾ, ਇੱਕ ਤਾਂ ਸੇਲਰ ਵਾਲ ਨੂੰ ਜਿਹੜਾ ਜਾਂਦਾ ਉਹ।
ਜਿੱਥੇ ਕੰਡਾ ਕੰਡਾ ਜਿਹਾ ਨਹੀਂ ਇਧਰਲੇ ਪਾਸੇ ਆਪਾਂ ਲੱਗਿਆ ਹੋਇਆ ਕੰਡਾ,
ਪਾਣੀ ਵਾਲੀਆਂ ਟੈਂਕੀਆਂ ਨਹੀਂ ਵੇਖੀਆਂ?
ਹਾਂ ਹਾਂ,
ਟੈਂਕੀਆਂ ਦੇ ਮੂਹਰ ਦੀ ਸੜਕ ਜਾਂਦੀ ਆ,
ਸੈਲਰ ਦੇ ਕੰਡਾ ਨਹੀਂ ਲੱਗਿਆ ਗੇਟ
ਹਾਂ ਹਾਂ ਹਾਂ, ਉਹ ਉੱਥੇ ਹੀ ਆਇਆ, ਉੱਥੇ ਹੀ ਖੜਦਾ
ਗਾਂਹ ਜਾ ਕੇ ਨਾ ਥੋੜੀ ਵਾਟ ਬਾਹਰ ਦਾ ਸਾਹਮਣੇ ਹੀ ਆਉਂਦਾ।
ਉਹ ਵਾਲੇ ਕੋਠੇ ਜਿਹੜੇ।
ਉਹ ਤਾਂ ਗਾਂਹ ਆ, ਉਹ ਦੂਰ ਹੈ,
ਮੁ ਹੈ
ਕੰਡਾ ਕੰਡਾ ਉਹ ਕਰਾਈਏ
ਸੜਕ ਉਹੀ ਹੈ।
ਮੁਕਤਸਰ ਰੋਡ ਵਾਲਾ ਆ। ਦੇ ਦੋ ਪੰਜਾਹ ਰੁਪਏ, ਖੁੱਲੇ ਨਹੀਂ ਮੇਰੇ ਕੋਲ।
ਚੱਲਿਆ ਤੂੰ ਪਾਣੀ ਵਾਲੀਆਂ ਟੈਂਕੀਆਂ ਤੋਂ ਗਾਂਹ ਥੋੜਾ ਜਿਹਾ।
ਨੰਬਰ ਆ ਰਿਹਾ ਤਾਂ
ਨੰਬਰ ਲਿਖਾ ਦੇ ਫਿਰ
ਬਾਅਦ ਚ ਚੌਂਤੀ।
ਇਹਦੀ ਆ ਬਾਈ, ਲੈ ਬਾਈ।
ਪਤਾ ਇਹ ਲੰਘ ਕੇ ਆ ਜਾ, ਕੰਡੇ ਦੇ ਕੋਲੇ ਆ ਜਾ ਮੈਂ।
ਜ਼ੀਰੋ ਤਰਾ
ਅੰਦਰ ਦੀ ਵੀਰ, ਅੰਦਰ ਦੀ ਤੂੜੀ ਬੋਲੋ ਜੀ।
ਹਾਂਜੀ।
ਕਾਰਖਾਨੇ ਕੋਲ ਹੀ ਆਇਓ।
ਚਾਰ ਸੌ ਪੱਚੀ ਰੁਪਏ, ਪੱਚੀ ਰੁਪਏ,
ਤੇ ਹੁਣ ਬੋਲਣਗੇ ਕਿ ਬਾਜ਼ਾਰ ਵਿੱਚ ਹੋ
ਨਾਲ ਕੋਲ ਲਾਂਗੇ ਆ ਬਾਈ ਨੇ ਕੰਡਾ ਇੱਥੇ ਮੁਕਤਸਰ ਰੋਡ ਤੇ
ਚਾਰ ਸੌ ਪੱਚੀ ਰੁਪਏ
ਬਾਕੀ ਆ ਬਾਜ਼ਾਰ ਵਿੱਚ
ਕੰਡਾ ਨਹੀਂ,
ਬੋਲਾਂ ਬਾਈ ਨੇ।
ਲੰਘੇ ਪਰ
ਮੁਕਤਸਰ ਰੋਡ ਤੇ।
ਉਹ ਹੀ ਉਰੇ ਲੱਕੜਾਂ ਕੰਡਾ
ਚਾਰ ਸੌ ਪੱਚੀ ਰੁਪਏ।
ਲਓ ਬਈ, ਇਹਦਾ ਰੇਟ ਲੱਗਿਆ ਚਾਰ ਸੌ ਤੇ ਪੱਚੀ ਰੁਪਏ ਅੰਦਰ ਦੀ ਤੂੜੀ ਬਈ ਇਹ ਸੀ।
ਜਾਰੇ ਵਾਲਾ।
ਮਗਰ ਜਿਹੜੀਆਂ ਵੇਖ ਲਾਸਟ ਇੱਕ ਟਰਾਲੀ ਰਹਿ ਗਈ ਬਈ।
ਹਾਂ ਹਾਂ ਕੀ ਆ ਬਾਈ ਆਪਣੀ
ਅੰਦਰਲੀ
ਸਾਰੀ ਬਰਫ ਜਿਹੀ ਆਊਗੀ ਕੰਡੇ ਨਾ ਖੁਰਨ ਦੀ।
ਕੀ?
ਹਾਂ ਹਾਂ, ਕੰਡੇ ਤੇ ਖੁਰ ਗਈ ਨਾ ਤੇ ਟਮਾਟਰ ਦੇ ਪੈਸੇ ਘੱਟ ਦੇਵਾਂਗੇ। ਹਾਂਜੀ, ਕੰਡਾ ਖੁੱਲੀ ਹੈ।
ਤੈਨੂੰ ਪਤਾ ਹੀ ਹੈ। ਖੁੱਲੀ ਆ।
ਚੱਲ ਕਾਲੇ ਫਿਰ ਹੈ ਸਾਢੇ ਤਿੰਨ ਸੌ ਜੀ, ਚੁੰਜਾ, ਚਾਰ ਸੌ ਪੰਜ, ਤੀਹ, ਚਾਰ ਸੌ ਤੀਹ ਰੁਪਏ ਹੈ, ਪੈਂਤੀ
ਚਾਰ ਸੌ ਕਰ ਲਾ ਬਈ ਯਾਰ।
ਉਹ ਤਾਂ ਹੋ ਗਿਆ ਯਾਰ, ਜੇ ਵੇਟ ਕਰਾਉਣਾ ਤਾਂ ਕਰਾ ਲੈਂਦੇ, ਇੱਥੋਂ ਕਰਾ ਲੈਂਦੇ।
ਘੱਟ ਕੇ ਕੰਡੇ ਪੈਂਤੀ ਬੋਲਾਂਗੇ ਨੇ।
ਚਾਲੀ।
ਚਾਲੀ ਕਿੱਥੇ ਜਾਣੀ ਬਾਈ?
ਦੇਈ ਵਾਲੇ।
ਚਾਲੀ, ਪੰਤਾਲੀ, ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ। ਸਾਢੇ ਚਾਰ ਸੌ ਰੁਪਏ ਜੀ।
ਲਓ ਵੀ ਲਾਸਟ ਟਰਾਲੀ ਸੀ ਤੇ ਸਾਢੇ ਚਾਰ ਸੌ ਰੁਪਏ ਲੱਗੇ ਵੀ ਅੰਦਰ ਦੀ ਤੂੜੀ ਸੀ।
ਦੇਈ ਵਾਲੇ ਦੋ ਸੌ ਰੁਪਇਆ ਬਲੈਕ
ਤੇ ਬਾਕੀ ਬਈ ਬੋਲੀ ਜਿਹੜੀ ਸਮਾਪਤ ਹੋ ਚੁੱਕੀ ਆ ਤੇ ਇੱਕ ਟਰਾਲੀ ਬਈ ਲੱਗੀ ਆ ਪੰਜ ਸੌ ਨੂੰ, ਹਾਥੀ ਆਇਆ ਸੀ ਛੋਟਾ।
ਪੰਜਾਹ ਰੁਪਏ।
ਤੇ ਬਾਕੀ ਆਮ ਬਈ ਰੇਟ ਉਹੀ ਸਾਢੇ ਕੁ ਚਾਰ ਸੌ ਤੇ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਕੁ ਚਾਰ ਸੌ ਰੁਪਏ ਤੱਕ ਜਿਹੜਾ ਰੇਟ ਚੱਲਿਆ। ਤੇ ਬਾਕੀ ਬਈ ਹੋਰ ਮੰਡੀਆਂ ਦੇ ਵਿੱਚ ਕੀ ਰੇਟ ਚੱਲਿਆ ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਜਿਹੜਾ। ਤੇ ਕੋਟਕਪੂਰੇ ਵੀ ਅੱਜ ਜਿਹੜੀ ਬੋਲੀ ਸਮਾਪਤ ਹੋ ਚੁੱਕੀ ਹੈ ਇੱਕ ਵਾਰੀ ਤੂੜੀ ਦੀ, ਤੇ ਡੇਲੀ ਦਾ ਵੀ ਰੇਟ ਹੁੰਦਾ ਵਾਧਾ ਘਟਦਾ ਜਿਹੜਾ ਰਹਿੰਦਾ। ਤੇ ਸਵੇਰੇ ਬਈ ਜਿਹੜੀ ਸਾਢੇ ਸੱਤ ਬੋਲੀ ਹੁੰਦੀ ਆ ਤੇ ਬੋਲੀ ਲਗਭਗ ਜਿਹੜਾ ਅੱਜ ਦਾ ਰੇਟ ਸੀਗਾ ਸਾਢੇ ਚਾਰ ਸੌ ਤੋਂ ਲੈ ਕੇ ਤੇ ਸਾਢੇ ਕੁ ਚਾਰ ਸੌ ਤੱਕ ਮੰਨ ਲਓ ਜਿਹੜੀ ਵਿਕੀ ਹੈ। ਜ਼ਿਆਦਾ ਇੱਕ ਜ਼ਰੂਰ ਹਾਥੀ ਵਿਕਿਆ ਪੰਜ ਸੌ ਨੂੰ। ਤੇ ਵੀ ਕੱਲ੍ਹ ਜਿਹੜੀ ਜਗਰਾਉਂ ਮੰਡੀ ਦੇ ਵਿੱਚ ਤੂੜੀ ਵਿਕੀ ਸੀ ਸੱਤ ਸੌ ਪੰਤਾਲੀ ਰੁਪਏ ਤੱਕ, ਤੇ ਫਰੀਦਕੋਟ ਵੀ ਕੱਲ੍ਹ ਜਿਹੜਾ ਰੇਟ ਸੀ ਛੇ ਸੌ ਰੁਪਏ ਦਾ, ਤੇ ਮੋਹਾਲੀ ਦੇ ਵਿੱਚ ਵੀ ਸੱਤ ਸੌ ਵੀਹ ਰੁਪਏ ਜਿਹੜੀ ਵਿਕੀ ਸੀ, ਤੇ ਗੰਗਾ ਨਗਰ ਵਿੱਚ ਛੇ ਸੌ ਤੇ ਨੱਬੇ ਰੁਪਏ ਤੱਕ ਵਿਕੀ ਆ, ਤੇ ਕਪੂਰਥਲੇ ਵਿੱਚ ਸਾਢੇ ਛੇ ਸੌ ਰੁਪਏ ਤੱਕ ਵਿਕੀ ਆ, ਤੇ ਹੁਸ਼ਿਆਰਪੁਰ ਵੀ ਸੱਤ ਸੌ ਤੇ ਸੱਠ ਰੁਪਏ ਤੱਕ ਵਿਕੀ ਆ। ਮਲੇਰਕੋਟਲੇ ਵੀ ਜਿਹੜਾ ਰੇਟ ਸੀ ਅੱਠ ਸੌ ਰੁਪਏ ਤੱਕ ਸੀਗਾ। ਤੇ ਬਾਕੀ ਬਈ ਡੇਲੀ ਦਾ ਜਿਹੜਾ ਰੇਟ ਹੁੰਦਾ, ਤੇ ਆਪਣੇ ਫੇਸਬੁੱਕ ਪੇਜ 'ਤੇ ਜਾ ਕੇ ਬਈ ਤੁਸੀਂ ਜਿਹੜੇ ਹੋਰਾਂ ਮੰਡੀਆਂ ਦੇ ਰੇਟ ਚੈੱਕ ਕਰ ਸਕਦੇ ਹੋ। ਤੇ ਹਰੇ ਚਾਰੇ ਦਾ ਰੇਟ ਬਈ ਸਾਢੇ ਤਿੰਨ ਸੌ ਰੁਪਏ ਤੱਕ ਕੱਲ੍ਹ ਜਿਹੜਾ ਕੋਟਕਪੂਰੇ ਮੰਡੀ ਦੇ ਵਿੱਚ ਹਰਾ ਚਾਰਾ ਵਿਕਿਆ ਸੀ, ਤੇ ਤਿੰਨ ਸੌ ਤੇ ਪੈਂਤੀ ਤੋਂ ਲੈ ਕੇ ਪੰਤਾਲੀ ਕੁ ਰੁਪਏ ਤੱਕ ਜਿਹੜਾ ਜਗਰਾਉਂ ਮੰਡੀ ਦੇ ਵਿੱਚ ਕੱਲ੍ਹ ਬਈ ਹਰਾ ਚਾਰਾ ਜਿਹੜਾ ਵਿਕਿਆ ਸੀਗਾ। ਤੇ ਤੂੜੀ ਦਾ ਰੇਟ ਬਈ ਕੱਲ੍ਹ ਸਭ ਤੋਂ ਤੇਜ਼ ਜਿਹੜਾ ਮਲੇਰਕੋਟਲੇ ਮੰਡੀ ਦੇ ਵਿੱਚ ਸੀਗਾ। ਤੇ ਆਮ ਬਈ ਜਿਹੜਾ ਰੇਟ ਆ ਕੋਟਕਪੂਰੇ ਕੱਲ੍ਹ ਦਾ ਰੇਟ ਸੀਗਾ ਜਿਹੜਾ ਪੰਜ ਸੌ ਰੁਪਈਆ, ਤੇ ਅੱਜ ਬਈ ਜਿਹੜੀ ਤੂੜੀ ਇੱਕ ਟਰਾ ਇੱਕ ਨਗ ਲੱਗਿਆ ਪੰਜ ਸੌ ਨੂੰ। ਆਮ ਬਈ ਜਿਹੜਾ ਰੇਟ ਆ ਸਾਢੇ ਚਾਰ ਸੌ ਤੱਕ ਜਿਹੜਾ ਗਿਆ ਤੇ ਡੇਲੀ ਦਾ ਵੀ ਰੇਟ ਹੁੰਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਸਵੇਰੇ ਬਈ ਸਾਢੇ ਸੱਤ ਜਿਹੜੀ ਬੋਲੀ ਹੁੰਦੀ ਹੈ ਤੇ ਸੱਤ ਵੱਜ ਕੇ ਅੜਤਾਲੀ ਮਿੰਟ ਜਿਹੜੇ ਹੋ ਚੁੱਕੇ ਆ, ਲਗਭਗ ਅਠਾਰਾਂ ਕੁ ਮਿੰਟ ਜਿਹੜੇ ਹੋ ਚੁੱਕੇ ਆ। ਤੇ ਟਰਾਲੀਆਂ ਬਈ ਜਿਹੜੀਆਂ ਅੱਜ ਨਗ ਆਏ ਸੀਗੇ ਤੇਰਾਂ ਚੌਦਾਂ ਜਿਹੜੇ ਅੱਜ ਨਗ ਆਏ ਸੀਗੇ ਤੂੜੀ ਦੇ। ਤੇ ਬਾਕੀ ਵੀ ਰੇਟ ਆਪਾਂ ਦੱਸ ਹੀ ਦਿੱਤੇ। ਜਗਰਾਉਂ ਮੰਡੀ ਦੇ ਵਿੱਚ ਰੇਟ ਕੱਲ੍ਹ ਸੱਤ ਸੌ ਪੰਤਾਲੀ ਰੁਪਏ ਤੱਕ ਜਿਹੜੀ ਕੱਲ੍ਹ ਵਿਕੀ ਹੈ ਤੂੜੀ। ਤੇ ਫਰੀਦਕੋਟ ਦੇ ਵਿੱਚ ਵੀ ਛੇ ਸੌ ਰੁਪਏ ਤੱਕ ਜਿਹੜੀ ਕੱਲ੍ਹ ਤੂੜੀ ਵਿਕੀ ਹੈ। ਕੋਟਕਪੂਰੇ ਨਾਲ ਵੀ ਸੌ ਰੁਪਏ ਜਿਹੜਾ ਤੇਜ਼ੀ 'ਚ ਰੇਟ ਸੀ ਕੱਲ੍ਹ ਵੀ। ਤੇ ਮੋਹਾਲੀ ਵਿੱਚ ਸੱਤ ਸੌ ਵੀਹ ਰੁਪਏ ਤੱਕ ਜਿਹੜੀ ਵਿਕੀ ਹੈ। ਤੇ ਮਲੇਰਕੋਟਲੇ ਵਿੱਚ ਵੀ ਅੱਠ ਸੌ ਰੁਪਏ ਤੱਕ, ਗੰਗਾ ਨਗਰ ਵਿੱਚ ਜਿਹੜੀ ਛੇ ਸੌ ਨੱਬੇ ਰੁਪਏ ਤੱਕ, ਕਪੂਰਥਲੇ ਦੇ ਵਿੱਚ ਵੀ ਜਿਹੜੀ ਸਾਢੇ ਛੇ ਸੌ ਰੁਪਏ ਤੱਕ, ਹੁਸ਼ਿਆਰਪੁਰ ਵਿੱਚ ਸੱਤ ਸੌ ਤੇ ਸੱਠ ਰੁਪਏ ਤੱਕ ਵੀ ਕੱਲ੍ਹ ਜਿਹੜਾ ਤੂੜੀ ਦਾ ਰੇਟ ਸੀ। ਬਾਕੀ ਵੀ ਡੇਲੀ ਦੇ ਰੇਟ ਹੁੰਦੇ ਆ, ਵਾਧਾ ਘਟਦਾ ਰਹਿੰਦਾ। ਸੋ ਮਿਲਦੇ ਹਾਂ ਵੀ ਅਗਲੀ ਵੀਡੀਓ ਦੇ ਵਿੱਚ।
ਇੱਕ ਦਿਨ ਖੀਰ ਖਾ ਲਈ, ਦੂਜੇ ਦਿਨ ਤਾਂ ਦਹੀਂ ਮਿਲਣਾ।
ਆਹ ਸਹੀ ਗੱਲ ਆ। ਲਓ ਵੀ ਸਾਢੇ ਤਿੰਨ ਸੌ ਰੁਪਈਏ ਦਾ ਰੇਟ ਲੱਗਿਆ ਸੀ, ਆ ਲੱਗਿਆ ਹੁਣ। ਤੇ ਪਹਿਲਾਂ ਵੀ ਬੋਲੀ ਤੇ ਜਿਹੜਾ ਦੋ ਸੌ ਰੁਪਈਏ ਰੇਟ ਲੱਗਿਆ ਸੀਗਾ ਤੇ ਹੁਣ ਵੀ ਲੱਗਿਆ ਜਿਹੜਾ ਸਾਢੇ ਤਿੰਨ ਸੌ ਰੁਪਈਏ। ਤੇ ਪਰ ਬਈ ਕਿਸਾਨ ਵੀਰ ਨੇ ਨਹੀਂ ਵੇਚੀ। ਪਹਿਲਾਂ ਬੋਲੀ ਤੇ ਵੀ ਦੋ ਸੌ ਰੁਪਈਏ ਲੱਗਿਆ ਸੀ, ਦੋ ਸੌ ਰੁਪਈਏ ਜਿਹੜੀ ਕਿਸਾਨ ਵੀਰ ਨੇ ਉਦੋਂ ਨਹੀਂ ਵੇਚੀ ਸੀਗੀ ਤੇ ਹੁਣ ਸਾਢੇ ਤਿੰਨ ਸੌ ਰੁਪਈਏ ਲੱਗਿਆ ਵੀ, ਪਰ ਨਹੀਂ ਵੇਚੀ। ਤੇ ਧੰਨਵਾਦ ਵੀ। ਕੱਲ੍ਹ ਜਿਹੜਾ ਰੇਟ ਸੀ ਪੰਜ ਸੌ ਰੁਪਏ ਤੱਕ ਜਿਹੜਾ ਕੱਲ੍ਹ ਦਾ ਰੇਟ ਗਿਆ ਸੀਗਾ।